ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਿਸੇ ਫਕੀਰਾਂ ਨੂੰ ਸਵਾਲ ਪੁੱਛਿਆ ਕਿ ਬਾਬਾ ਜੀ, ਤੁਸੀਂ ਕਹਿੰਦੇ ਹੋ ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਉਹ ਖੁਸ਼ੀ ਮਿਲਦੀ ਨਹੀਂ। ਕਹਿੰਦਾ ਖੁਸ਼ੀ ਹੈ ਕਿੱਥੇ? ਤਾਂ ਜਿੱਦਾਂ ਬੰਦਾ ਕਹਿੰਦਾ ਨਾ ਕਿ ਉਹ ਆਪਣੀ ਅਕਲ ਦੇ ਹਿਸਾਬ ਨਾਲ ਸੋਚ ਰਿਹਾ ਹੈ ਬੰਦਾ, ਤੇ ਆਪਣੀ ਅਕਲ ਤੇ ਬਗਾਨੀ ਮਾਇਆ ਬੰਦੇ ਨੂੰ ਬਹੁਤੀ ਬਹੁਤੀ ਲੱਗਦੀ ਹੁੰਦੀ ਹੈ ਕਿ ਮੇਰੇ ਕੋਲ ਅਕਲ ਬੜੀ ਹੈ ਔਰ ਉਹਦੇ ਕੋਲ ਪੈਸਾ ਬੜਾ ਹੈ। ਇਹ ਬੰਦੇ ਦਾ ਵਿਚਾਰ ਹੁੰਦਾ ਹੈ ਔਰ ਇਸੇ ਚੱਕਰ ਦੇ ਵਿੱਚ ਖੁਸ਼ੀ ਗਵਾ ਵੀ ਲੈਂਦਾ ਹੈ। ਜਿੱਦਾਂ ਬਾਬਾ ਫਰੀਦ ਜੀ ਨੇ ਵੀ ਕਿਹਾ ਨਾ ਕਿ ਬੰਦੇ ਦੀ ਥਾਲੀ 'ਚ ਰੋਟੀ ਹੋਵੇ ਸੁੱਕੀ ਤੇ ਦੂਜੇ ਦੀ ਥਾਲੀ ਦੇ ਵਿੱਚ ਉਹਨੂੰ ਲੱਗਦੀ ਹੈ ਵੀ ਰੋਟੀ ਜਿਹੜੀ ਹੈ ਨਾ ਉਹ ਚੋਪੜੀ ਹੈ। ਜ਼ਰਾ ਗੌਰ ਕਰਨਾ, ਆਪਣੀ ਥਾਲੀ ਦੀ ਰੋਟੀ ਜਿਹੜੀ ਹੈ ਉਹ ਸੁੱਕੀ ਲੱਗਣੀ ਉਹਨੂੰ, ਦੂਜੇ ਦੀ ਕਹਿੰਦਾ ਚੋਪੜੀ ਲੱਗਦੀ ਹੈ। ਤਾਂ ਹੀ ਤਾਂ ਉਹਨਾਂ ਨੇ ਕਿਹਾ ਸੀ ਕਿ ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈਏ ਜੀ। ਉਹ ਕਹਿੰਦੇ ਤੈਨੂੰ ਤੇਰੇ ਸੋਹਣੇ ਖੁਦਾ ਨੇ ਜੋ ਦਿੱਤਾ ਹੈ ਨਾ ਉਹਦਾ ਸ਼ੁਕਰ ਕਰ। ਜ਼ਰਾ ਗੌਰ ਕਰਨਾ, ਉਹਦਾ ਸ਼ੁਕਰ ਕਰਕੇ ਖਾ, ਉਹਦੇ 'ਚ ਤੈਨੂੰ ਸੰਤੁਸ਼ਟੀ ਮਿਲੇਗੀ। ਪਰ ਦੂਜਿਆਂ ਦੀ, ਜਿੱਦਾਂ ਕਹਿੰਦੇ ਪਰਾਇਆਂ ਦੀ ਚੋਪੜੀ ਦੇਖ ਕੇ ਨਾ ਐਵੇਂ ਨਾ ਸ਼ਿਕਵੇ ਸ਼ਿਕਾਇਤਾਂ ਕਰੀ ਜਾ, ਇਹ ਰੱਬਾ ਉਹਨੂੰ ਕਿੰਨਾ ਦੇ ਦਿੱਤਾ, ਮੈਨੂੰ ਤੂੰ ਆਹ ਚੀਜ਼ ਦਿੱਤੀ ਨਹੀਂ। ਤਾਂ ਉਹਦੇ ਨਾਲ ਕਹਿੰਦੇ ਜ਼ਿੰਦਗੀ ਦੀਆਂ ਜਿਹੜੀਆਂ ਖੁਸ਼ੀਆਂ ਨਾ ਉਹ ਦੂਰ ਹੋ ਜਾਂਦੀਆਂ ਬਾਬਾ ਜੀ। ਜ਼ਰਾ ਗੌਰ ਕਰਨਾ। ਹੁਣ ਫਕੀਰਾਂ ਨੂੰ ਪੁੱਛਿਆ ਵੀ ਬਾਬਾ ਜੀ ਖੁਸ਼ੀ ਹੈ ਕਿੱਥੇ, ਖੁਸ਼ੀ ਮਿਲਦੀ ਕਿੱਥੇ ਹੈ? ਕਿ ਖੁਸ਼ੀ ਦੌਲਤਾਂ ਵਾਲਿਆਂ ਕੋਲ ਹੀ ਹੈ ਜੀ। ਤਾਂ ਹਜ਼ਰਤ ਮੌਲਾਨਾ ਰੂਮੀ ਸਾਹਿਬ ਨੇ ਫਰਮਾਇਆ ਕਿ ਖੁਸ਼ੀ ਨਾ ਦੌਲਤ ਮੇ ਹੈ ਨਾ ਸ਼ੋਹਰਤ ਮੇ, ਕਿ ਖੁਸ਼ੀ ਨਾ ਦੌਲਤ ਵਿੱਚ ਹੈ ਨਾ ਸ਼ੋਹਰਤ ਵਿੱਚ ਹੈ, ਨਾ ਹੀ ਦੁਨੀਆ ਦੀ ਕਿਸੇ ਸ਼ੈ ਵਿੱਚ ਹੈ। ਜ਼ਰਾ ਗੌਰ ਕਰਨਾ। ਤਾਂ ਜੇ ਦੌਲਤਾਂ ਨਾਲ ਹੀ ਖੁਸ਼ੀ ਮਿਲਦੀ ਤਾਂ ਕੋਈ ਵੀ ਅਮੀਰ ਜਿਹੜਾ ਹੈ ਉਹ ਖੁਸ਼ ਹੀ ਹੁੰਦੇ ਬਾਬਾ ਜੀ, ਉਹ ਖੁਸ਼ ਹੀ ਰਹਿੰਦੇ। ਜ਼ਰਾ ਗੌਰ ਕਰਨਾ, ਬੜੇ ਬੜੇ ਅਮੀਰ ਲੋਕ ਕਿ ਕੋਈ ਬਿਮਾਰੀ ਨਾਲ ਪਰੇਸ਼ਾਨ ਹੈ, ਕੋਈ ਕਿਸੇ ਚੀਜ਼ ਨਾਲ ਪਰੇਸ਼ਾਨ ਹੈ, ਕੋਈ ਕਿਸੇ ਚੀਜ਼ ਨਾਲ ਪਰੇਸ਼ਾਨ ਹੈ। ਤਾਂ ਉਹਨਾਂ ਕਿਹਾ ਕਿ ਨਾ ਖੁਸ਼ੀ ਦੌਲਤ ਨਾਲ ਮਿਲਦੀ ਹੈ, ਨਾ ਸ਼ੋਹਰਤ ਨਾਲ ਮਿਲਦੀ ਹੈ, ਨਾ ਦੁਨੀਆ ਦੀ ਕਿਸੇ ਸ਼ੈ ਨਾਲ ਮਿਲਦੀ ਹੈ। ਖੁਸ਼ੀ ਤੁਹਾਡੇ ਅੰਦਰ ਹੈ, ਖੁਸ਼ੀ ਤੁਹਾਡੇ ਅੰਦਰ ਹੈ ਔਰ ਜਦ ਤੁਸੀਂ ਨੇਕ ਅਮਾਲ ਕਰਦੇ ਆ ਤਦ ਤੁਹਾਨੂੰ ਮਿਲਦੀ ਹੈ। ਉਹਨੇ ਰਾਜ਼ ਖੋਲ ਦਿੱਤਾ ਉਹਨਾਂ ਨੇ ਬਾਬਾ ਜੀ ਕਿ ਮਿਲਦੀ ਕਦੋਂ ਹੈ, ਤੁਹਾਡੇ ਕੋਲ ਹੀ ਹੈ, ਪਰ ਮਿਲਦੀ ਕਦੋਂ ਹੈ। ਮੌਲਾਨਾ ਰੂਮੀ ਸਾਹਿਬ ਨੇ ਇਹ ਰਾਜ਼ ਖੋਲ ਦਿੱਤਾ ਹੈ। ਕਹਿੰਦੇ ਖੁਸ਼ੀ ਕਿੱਥੇ ਹੈ? ਖੁਸ਼ੀ ਤੇਰੇ ਅੰਦਰ ਹੈ, ਪਰ ਜਦ ਤੁਸੀਂ ਨੇਕ ਅਮਾਲ ਕਰਦੇ ਹੋ ਇਹ ਉਦੋਂ ਤੁਹਾਨੂੰ ਮਿਲਦੀ ਹੈ।
ਇੱਥੇ ਜ਼ਰਾ ਗੌਰ ਕਰਨਾ ਕਿ ਜਦ ਤੱਕ ਅਸੀਂ ਨੇਕ ਅਮਲ ਨਹੀਂ ਕਰਾਂਗੇ ਬਾਬਾ ਜੀ, ਫਕੀਰ ਲੋਕਾਂ ਫਰਮਾਇਆ ਕਿ ਜਦ ਤੱਕ ਬੰਦਾ ਨੇਕ ਕਰਮ ਨਹੀਂ ਕਰਦਾ, ਨੇਕੀਆਂ ਨਹੀਂ ਕਰਦਾ, ਉਦੋਂ ਤੱਕ ਸਾਡੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਹੀ ਨਹੀਂ ਸਕਦੀਆਂ ਬਾਬਾ ਜੀ। ਕਿਉਂਕਿ ਖੁਸ਼ੀ ਨਾ ਉਹਨੂੰ ਪੈਸੇ 'ਚ ਮਿਲਣੀ ਹੈ, ਨਾ ਸ਼ੋਹਰਤ 'ਚ ਮਿਲਣੀ ਹੈ। ਪਰ ਹਾਂ, ਅਗਰ ਉਸੇ ਪੈਸੇ ਦੇ ਨਾਲ ਉਹ ਕਿਸੇ ਦੀ ਭਲਾਈ ਦਾ ਕੰਮ ਕਰਦਾ ਹੈ, ਕਿਸੇ ਭੁੱਖੇ ਨੂੰ ਖਾਣਾ ਖਿਲਾ ਦਿੰਦਾ ਹੈ, ਫਿਰ ਖੁਸ਼ੀ ਜ਼ਰੂਰ ਮਿਲੇਗੀ ਬਾਬਾ ਜੀ। ਜ਼ਰਾ ਗੌਰ ਕਰਨਾ, ਹੁਣ ਉਹੀ ਦੌਲਤ ਤੂੰ ਪੁੱਠੇ ਪਾਸੇ ਲਾਏਗਾ ਤਾਂ ਉਹ ਨੁਕਸਾਨ ਕਰੇਗੀ, ਪਰ ਉਹੀ ਦੌਲਤ ਜੇ ਤੂੰ ਭਲਾਈ ਵਾਲੇ ਪਾਸੇ ਲਾਏਗਾ, ਫਕੀਰ ਲੋਕਾਂ ਫਰਮਾਇਆ ਅੱਛਾਈ ਵਾਲੇ ਪਾਸੇ ਲਾਏਗਾ, ਤਾਂ ਉਹਦੇ ਨਾਲ ਤੈਨੂੰ ਖੁਸ਼ੀ ਜ਼ਰੂਰ ਮਿਲੇਗੀ। ਤੁਸੀਂ ਨੇਕ ਕੰਮ ਕਰ ਰਹੇ ਹੋ, ਤੁਸੀਂ ਅੱਛਾਈਆਂ ਕਰ ਰਹੇ ਹੋ ਬਾਬਾ ਜੀ। ਇਸ ਲਈ ਕਦੇ ਵੀ ਤੁਸੀਂ ਵੀ ਦੇਖ ਲੈਣਾ ਕਿ ਤੁਹਾਨੂੰ ਆਪ ਫੀਲ ਹੋਏਗਾ। ਔਰ ਇਹ ਗੱਲਾਂ ਉਹਨਾਂ ਫਕੀਰਾਂ ਐਵੇਂ ਨਹੀਂ ਫਰਮਾਈਆਂ, ਉਹਨਾਂ ਨੇ ਬਾਬਾ ਜੀ ਇਹਦਾ ਅਨੁਭਵ ਕੀਤਾ ਕਈ ਵਾਰੀ, ਔਰ ਤੁਸੀਂ ਵੀ ਕਰਕੇ ਦੇਖ ਲੈਣਾ ਕਿ ਆਪ ਭਾਵੇਂ ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਬੰਦਾ ਖਾ ਲਵੇ, ਜ਼ਰਾ ਗੌਰ ਕਰਨਾ, ਜਿੰਨਾ ਮਰਜ਼ੀ ਵਧੀਆ ਬੰਦਾ ਖਾਣਾ ਖਾ ਲਵੇ, ਉਹਦੇ ਨਾਲ ਪੇਟ ਭਰੇਗਾ, ਉਹਦੇ ਨਾਲ ਪੇਟ ਭਰੇਗਾ, ਠੀਕ ਹੈ, ਅੱਛਾ ਖਾ ਲਿਆ, ਪਰ ਕਦੇ ਕਹਿੰਦੇ ਜੇ ਕਿਸੇ ਭੁੱਖੇ ਨੂੰ ਖਿਲਾਓਗੇ ਨਾ, ਤਾਂ ਦੇਖਿਓ ਉਹਨੂੰ ਖਾਂਦਾ ਦੇਖ ਕੇ ਨਾ ਜੋ ਰੂਹ ਨੂੰ ਸਕੂਨ ਮਿਲੇਗਾ, ਜੋ ਸ਼ਾਂਤੀ ਮਿਲੇਗੀ, ਉਹਦੇ ਵਰਗਾ ਨਜ਼ਾਰਾ ਜਿਹੜਾ ਹੈ ਨਾ ਉਹ ਹੋਰ ਕਿਤੇ ਨਹੀਂ ਹੋਣਾ ਬਾਬਾ ਜੀ। ਇਸ ਗੱਲ ਨੂੰ ਜ਼ਰਾ ਗੌਰ ਕਰਨਾ। ਹਜ਼ਰਤ ਅਲੀ ਸਾਹਿਬ ਨੇ ਕਿਹਾ ਸੀ ਨਾ ਕਿ ਮੈਂ ਖਾਊਂਗਾ ਤਾਂ ਮੈਨੂੰ ਖੁਸ਼ੀ ਮਿਲੇਗੀ, ਪਰ ਜੇ ਮੈਂ ਕਿਸੇ ਭੁੱਖੇ ਨੂੰ ਖਿਲਾਊਂਗਾ ਤਾਂ ਮੇਰਾ ਖੁਦਾ ਖੁਸ਼ ਹੋਏਗਾ। ਜ਼ਰਾ ਗੌਰ ਕਰਨਾ, ਇਹ ਹਜ਼ਰਤ ਅਲੀ ਸਾਹਿਬ ਦੇ ਬਚਨ ਹੈ। ਕਹਿੰਦੇ ਜੇ ਮੈਂ ਖਾਊਂਗਾ ਤਾਂ ਸਿਰਫ ਮੈਨੂੰ ਖੁਸ਼ੀ ਮਿਲੇਗੀ, ਪਰ ਜੇ ਮੈਂ ਕਿਸੇ ਭੁੱਖੇ ਨੂੰ ਖਵਾਊਂਗਾ ਨਾ ਤਾਂ ਮੇਰਾ ਯਾਰ ਖੁਸ਼ ਹੋਏਗਾ, ਮੇਰਾ ਰੱਬ ਖੁਸ਼ ਹੋਏਗਾ, ਮੇਰਾ ਸੋਹਣਾ ਖੁਸ਼ ਹੋਏਗਾ। ਔਰ ਜਦੋਂ ਰੱਬ ਖੁਸ਼ ਹੋਵੇ, ਫਕੀਰ ਲੋਕਾਂ ਫਰਮਾਇਆ ਕਿ ਜਦੋਂ ਰੱਬ ਖੁਸ਼ ਹੋਵੇ ਤਾਂ ਫਿਰ ਜਿਹੜੀਆਂ ਖੁਸ਼ੀਆਂ ਇਨਸਾਨ ਨੂੰ ਮਿਲਣੀਆਂ ਹੈ ਨਾ, ਉਹਦਾ ਮੁਕਾਬਲਾ ਹੋਰ ਕੋਈ ਨਹੀਂ ਕਰ ਸਕਦਾ ਬਾਬਾ ਜੀ। ਇਹ ਗੱਲ ਜਰਾ ਯਾਦ ਰੱਖਣਾ। ਉਹ ਤਾਂ ਹੀ ਤਾਂ ਫਕੀਰ ਲੋਕਾਂ ਨੇ ਆਪਣੇ ਮੁਰੀਦਾਂ ਨੂੰ ਇਹ ਗੱਲਾਂ ਉਹ ਦੱਸਦੇ। ਜਦੋਂ ਮੌਲਾਨਾ ਰੂਮੀ ਸਾਹਿਬ ਦੇ ਮੁਰੀਦ ਬੈਠਣਾ ਤਾਂ ਉਹਨਾਂ ਨੇ ਇਹ ਗੱਲਾਂ ਕਰਨੀਆਂ, ਜਾਂ ਹੋਰ ਫਕੀਰ ਲੋਕ ਤਾਂ ਹੀ ਤਾਂ ਇਹ ਗੱਲਾਂ ਦੱਸਦੇ ਸੀ ਤਾਂ ਕਿ ਉਹਨਾਂ ਨੂੰ ਖੁਸ਼ੀ ਮਿਲੇ, ਉਹ ਅਸਲ ਗੱਲ ਨੂੰ ਸਮਝਣ। ਇਸੇ ਤਰ੍ਹਾਂ ਉਹਨਾਂ ਨੇ ਇਹ ਗੱਲਾਂ ਲਿਖ ਕੇ ਗਏ ਆ, ਉਹ ਵਚਨ ਲਿਖੇ ਹੋਏ ਉਹਨਾਂ ਦੇ। ਇਹਨਾਂ ਗੱਲਾਂ ਨੂੰ ਇਨਸਾਨ ਸਮਝੇ, ਆਪਣੇ ਦਿਲੋਂ ਦਿਮਾਗ ਤੇ ਲਿਖ ਲਵੇ ਕਿ ਖੁਸ਼ੀ ਨਾ ਦੌਲਤ ਵਿੱਚ ਹੈ, ਨਾ ਸ਼ੋਹਰਤ ਵਿੱਚ ਹੈ, ਨਾ ਦੁਨੀਆ ਦੀ ਕਿਸੇ ਸ਼ੈ ਵਿੱਚ ਹੈ। ਖੁਸ਼ੀ ਤੁਹਾਡੇ ਅੰਦਰ ਹੈ, ਪਰ ਇਹ ਮਿਲਦੀ ਉਦੋਂ ਹੀ ਹੈ ਜਦੋਂ ਇਨਸਾਨ ਨੇਕ ਅਮਾਲ ਕਰਦਾ ਹੈ। ਅਮਾਲ ਦਾ ਮਤਲਬ ਚੰਗੇ ਕਰਮ ਬਾਬਾ ਜੀ, ਅੱਛੇ ਕਰਮ ਕਰਦਾ ਹੈ। ਤਾਂ ਹੀ ਤਾਂ ਆਉਂਦਾ ਹੈ ਨਾ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜ਼ਾਤ ਪੁੱਛਣੀ। ਇਹ ਅਮਲ ਹੀ ਹੈ ਜਿਹੜੇ ਇੱਥੇ ਵੀ ਸਾਨੂੰ ਬਚਾਉਂਦੇ ਆ, ਤਾਂ ਉਹ ਸੋਹਣੇ ਖੁਦਾ ਦੇ ਘਰ ਵੀ ਇਹਨਾਂ ਨੇ ਸਾਨੂੰ ਬਚਾਉਣਾ ਹੈ। ਇਸ ਲਈ ਇਹ ਫਕੀਰ ਲੋਕਾਂ ਫਰਮਾਇਆ ਹੈ ਕਿ ਇਕੱਲੇ ਬਹਿ ਕੇ ਕਦੇ ਸੋਚਣਾ ਕਿ ਮੇਰੇ ਅਮਲ ਨੇਕ ਹੈ ਕਿ ਨਹੀਂ। ਇਸ ਗੱਲ ਨੂੰ ਜ਼ਰਾ ਚੈੱਕ ਕਰਨਾ ਕਿ ਅਸੀਂ ਜਿਹੜੇ ਅਮਾਲਾਂ ਦੇ ਨਾਲ, ਅੱਛੇ ਅਮਲਾਂ ਦੇ ਨਾਲ, ਅੱਛੀ ਕਰਨੀ ਦੇ ਨਾਲ ਖੁਸ਼ੀ ਜੁੜੀ ਹੋਈ ਹੈ, ਕਿ ਅਸੀਂ ਉਹ ਅੱਛੀ ਕਰਨੀ ਕਰਦੇ ਵੀ ਹਾਂ। ਜ਼ਰਾ ਗੌਰ ਕਰਨਾ ਕਿ ਜਿਹੜੇ ਚੰਗੇ ਕਰਮਾਂ ਦੇ ਨਾਲ ਖੁਸ਼ੀ ਜੁੜ ਜਾਂਦੀ ਹੈ, ਰੱਬ ਦੀ ਖੁਸ਼ੀ ਜੁੜ ਜਾਂਦੀ ਹੈ। ਕਿਉਂਕਿ ਫਕੀਰ ਲੋਕਾਂ ਫਰਮਾਇਆ ਕਿ ਜਦੋਂ ਰੱਬ ਖੁਸ਼ ਹੁੰਦਾ ਹੈ ਤਾਂ ਉਹ ਜੋ ਤੁਹਾਨੂੰ ਰਹਿਮਤਾਂ, ਜੋ ਨੇਮਤਾਂ ਬਖਸ਼ਦਾ ਹੈ, ਉਹਦਾ ਕੋਈ ਹਿਸਾਬ ਹੀ ਨਹੀਂ ਹੈ। ਤਾਂ ਜ਼ਰਾ ਗੌਰ, ਜਿਹਦੇ ਨਾਲ ਸਾਨੂੰ ਉਹ ਰਹਿਮਤਾਂ ਮਿਲਣੀਆਂ ਹੈ, ਜਿਹਦੇ ਨਾਲ ਉਹਦੀ ਖੁਸ਼ੀ ਜੁੜੀ ਹੋਈ ਹੈ, ਕਿ ਅਸੀਂ ਉਹ ਅਮਲ ਕਰ ਰਹੇ ਹਾਂ। ਜ਼ਰਾ ਗੌਰ ਕਰਨਾ ਕਿ ਅਸੀਂ ਉਹ ਚੰਗੇ ਕਰਮ ਕਰੇ ਨੇ। ਜ਼ਰਾ ਗੌਰ ਕਰਨਾ ਕਿ ਉੱਦਾਂ ਹੀ ਰੱਬ ਨੂੰ ਕਹੀ ਜਾਂਦੇ ਆ ਕਿ ਮੈਨੂੰ ਖੁਸ਼ੀ ਦੇ ਦੇ, ਮੇਰੀ ਜ਼ਿੰਦਗੀ 'ਚ ਬੜੇ ਦੁੱਖ ਹੈ, ਮੈਨੂੰ ਸ਼ਾਂਤੀ ਦੇ ਦੇ, ਸਕੂਨ ਦੇ ਦੇ, ਖੁਸ਼ੀ ਦੇ ਦੇ। ਤਾਂ ਰੱਬ ਨੇ ਕਹਿਣਾ ਭਾਈ ਮੈਂ ਤਾਂ ਤਿਆਰ ਹੀ ਹਾਂ। ਇਹ ਫਕੀਰ ਲੋਕ ਕਹਿੰਦੇ ਰੱਬ ਕੋਲ ਬੰਦਾ ਖੁਸ਼ੀਆਂ ਮੰਗਦਾ, ਸ਼ਾਂਤੀ ਮੰਗਦਾ ਹੈ, ਸਕੂਨ ਮੰਗਦਾ ਹੈ। ਉਹ ਕਹਿੰਦਾ ਰੱਬ ਤਾਂ ਕਹਿੰਦਾ ਵੀ ਮੈਂ ਤਾਂ ਤਿਆਰ ਹੀ ਹਾਂ, ਮੈਂ ਤਾਂ ਤਿਆਰ ਹੀ ਹਾਂ ਦੇਣ ਨੂੰ, ਪਰ ਤੂੰ ਉਹ ਅਮਾਲਾਤ ਤਾਂ ਕਰ, ਉਹ ਅਮਲ ਤਾਂ ਕਰ ਜਿਹਦੇ ਨਾਲ ਖੁਸ਼ੀ ਜੁੜੀ ਹੋਈ ਹੈ। ਜਿੱਦਾਂ ਅਸੀਂ ਕਹਿ ਦਈਏ ਕਿ ਇੱਕ ਖਾਲੀ ਗਮਲਾ ਲੈ ਕੇ ਬਹਿ ਜਾਓ, ਵੀ ਜਿੱਦਾਂ ਕਹਿ ਲਓ ਵੀ ਇੱਕ ਗਮਲਾ ਤੁਸੀਂ ਲੈ ਲਿਆ, ਹੁਣ ਉਹ ਗਮਲਾ ਰੱਖ ਲਓ ਸਾਹਮਣੇ ਖਾਲੀ, ਉਹਦੇ ਆਲੇ ਦੁਆਲੇ ਬਹਿ ਜਾਓ, ਬਹਿ ਕੇ ਰੱਬ ਨੂੰ ਕਹੀ ਜਾਓ ਕਿ ਐ ਰੱਬ ਜੀ ਇਹਦੇ 'ਚ ਫਲ ਲਾ ਦਿਓ, ਇਹਦੇ 'ਚ ਫੁੱਲ ਲਾ ਦਿਓ, ਇਹਦੇ 'ਚ ਚੰਪਾ ਚਮੇਲੀ ਦੇ ਫੁੱਲ ਲਾ ਦਿਓ, ਇਹਦੇ 'ਚ ਗੁਲਾਬ ਦਾ ਫੁੱਲ ਲਾ ਦਿਓ, ਇਹਦੇ 'ਚ ਆਹ ਵਾਲਾ ਫੁੱਲ ਲਾ ਦਿਓ, ਇਹ 'ਚ ਉਹ ਵਾਲਾ ਫੁੱਲ ਲਾ ਦਿਓ। ਹੁਣ ਉਹ ਰੱਬ ਨੂੰ ਤੁਸੀਂ ਕਹਿ ਰਹੇ ਆ ਤਾਂ ਰੱਬ ਤਾਂ ਕਹਿੰਦਾ ਵੀ ਭਾਈ ਮੈਂ ਤਾਂ ਫੁੱਲ ਲਾਉਣ ਨੂੰ ਤਿਆਰ ਹੀ ਆ। ਜ਼ਰਾ ਗੌਰ ਕਰਨਾ ਬਾਬਾ ਜੀ ਇਸ ਗੱਲ ਤੇ ਕਿ ਬੰਦਾ ਕਹਿੰਦਾ ਕਿ ਰੱਬਾ ਯਾਰ ਫੁੱਲ ਲਾ ਦੇ, ਗਮਲਾ ਸਾਹਮਣੇ ਰੱਖ ਕੇ, ਉਹ ਰੱਬ ਨੇ ਕਹਿਣਾ ਕਿ ਮੈਂ ਤਾਂ ਤਿਆਰ ਹੀ ਆ, ਉਹ ਤੂੰ ਬੀਜ ਤਾਂ ਲਾ। ਜ਼ਰਾ ਗੌਰ ਕਰਨਾ ਕਿ ਤੂੰ ਬੀਜ ਤਾਂ ਲਾ, ਕਿ ਕਲਮ ਲਾਉਣੀ ਤਾਂ ਤੇਰਾ ਹੀ ਕੰਮ ਹੈ ਨਾ, ਤਾਂ ਹੀ ਬੀਜ ਵਾਹੁਣਾ ਵੀ ਤੇਰਾ ਕੰਮ ਹੈ, ਤਾਂ ਬੀਜ ਨੂੰ ਜਿਹੜਾ ਹੈ ਪੇੜ ਬਣਾਉਣਾ ਜਾਂ ਬ੍ਰਿਕਸ਼ ਬਣਾਉਣਾ ਉਹ ਮੇਰਾ ਕੰਮ ਹੈ, ਉਹ ਪੌਦੇ ਤੇ ਫਲ ਫੁੱਲ ਲਾਉਣਾ ਮੇਰਾ ਕੰਮ ਹੈ। ਉਹ ਪਹਿਲਾਂ ਤੂੰ ਆਪਣਾ ਕਰਮ ਕਰ, ਜਦੋਂ ਤੂੰ ਆਪਣਾ ਕੰਮ ਕਰੇਗਾ ਤਾਂ ਫਿਰ ਮੇਰੇ ਤੇ ਛੱਡ ਦੇ, ਜੇ ਤੂੰ ਸਹੀ ਕੀਤਾ ਤਾਂ ਫਿਰ ਮੇਰੇ ਵੱਲੋਂ ਤਾਂ ਕਮੀ ਹੋ ਹੀ ਨਹੀਂ ਸਕਦੀ। ਜ਼ਰਾ ਗੌਰ ਕਰਨਾ। ਤਾਂ ਬੰਦਾ ਉਹ ਸੋਹਣੇ ਖੁਦਾ ਨੂੰ ਕਹਿੰਦਾ ਹੈ ਕਿ ਬਾਬਾ ਜੀ ਲਾਓ ਫੁੱਲ, ਤਾਂ ਉਹ ਕਹਿੰਦਾ ਭਾਈ ਤੂੰ ਆਪਣਾ ਕਰਮ ਤਾਂ ਕਰ ਪਹਿਲਾਂ, ਤੂੰ ਆਪਣਾ ਕਰਮ ਕਰ ਦੇ ਫਿਰ ਮੇਰੇ ਤੇ ਛੱਡ ਦੇ, ਤਾਂ ਮੇਰੇ ਵੱਲੋਂ ਕਦੇ ਕੋਈ ਕਮੀ ਨਹੀਂ ਰਹਿ ਸਕਦੀ। ਪਰ ਅੱਜ ਫਰਕ ਇਹੀ ਹੈ ਫਕੀਰ ਲੋਕਾਂ ਨਾਲ ਫਰਮਾਇਆ ਕਿ ਅੱਜ ਫਰਕ ਇੱਥੇ ਕਿੱਥੇ ਪੈਂਦਾ ਹੈ? ਫਰਕ ਇੱਥੇ ਹੀ ਪੈਂਦਾ ਹੈ ਕਿ ਬੰਦਾ ਆਪ ਕੁਝ ਕਰਦਾ ਨਹੀਂ ਹੈ, ਉਹ ਰੱਬ ਕੋਲੋਂ, ਰੱਬਾ ਤੂੰ ਹੀ ਕਰ ਦੇ, ਰੱਬਾ ਦੇ ਦੇ ਖੁਸ਼ੀਆਂ, ਦੇ ਦੇ ਕਾਮਯਾਬੀ, ਭਰ ਦੇ ਮੇਰੀ ਝੋਲੀ ਖੁਸ਼ੀਆਂ ਨਾਲ। ਤਾਂ ਹੁਣ ਜੇ ਨਾ ਭਰੇ ਤਾਂ ਰੱਬ ਸਾਰਿਆਂ ਨੂੰ ਖੁਸ਼ੀਆਂ ਦੇਈ ਜਾਂਦਾ ਹੈ, ਮੈਨੂੰ ਨਹੀਂ ਦਿੰਦਾ। ਤਾਂ ਯਾਦ ਰੱਖੋ, ਇਹ ਫਕੀਰ ਲੋਕਾਂ ਦਾ ਕਹਿਣਾ ਕਿ ਜੇ ਕਿਸੇ ਨੂੰ ਖੁਸ਼ੀ ਮਿਲੀ ਹੈ ਨਾ, ਤਾਂ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਚੰਗਿਆਈ, ਕੋਈ ਨਾ ਕੋਈ ਅੱਛਾ ਕਰਮ ਉਹ ਕਰ ਰਿਹਾ ਹੈ, ਤਾਂ ਉਹਨੂੰ ਖੁਸ਼ੀ ਮਿਲੀ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਜਿਹੜਾ ਬੀਜ ਇਨਸਾਨ ਬੋਂਦਾ ਹੈ ਉਹੀ ਉਹਨੂੰ ਮਿਲਦਾ ਹੈ, ਉਹੀ ਫਲ ਉਹਨੂੰ ਮਿਲਦਾ ਹੈ। ਜ਼ਰਾ ਗੌਰ ਕਰਨਾ। ਇਸੇ ਲਈ ਫਰਮਾਇਆ ਫਕੀਰਾਂ ਨੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਬਾਬਾ ਜੀ। ਔਰ ਇਹ ਵੀ ਫਕੀਰ ਲੋਕਾਂ ਫਰਮਾਇਆ ਕਿ ਇਦਾਂ ਨਹੀਂ ਹੋ ਸਕਦਾ ਕਿ ਉਹ ਲਾਵੇ ਨਾ ਬਾਬਾ ਜੀ। ਇਹ ਗੱਲ ਯਾਦ ਰੱਖਣਾ ਕਿ ਉਹ ਲਾਵੇ ਨਾ, ਇਦਾਂ ਨਹੀਂ ਹੋ ਸਕਦਾ, ਉਹ ਲਾਉਂਦਾ। ਸੋ ਜੇ ਕਿਸੇ ਨੂੰ ਖੁਸ਼ੀ ਮਿਲ ਰਹੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹਨੇ ਕੋਈ ਨਾ ਕੋਈ ਅੱਛਾਈ ਕੀਤੀ ਹੈ, ਕੋਈ ਚੰਗਾ ਕਰਮ ਕੀਤਾ ਹੈ, ਤਾਂ ਹੀ ਉਹਨੂੰ ਖੁਸ਼ੀ ਮਿਲੀ ਹੈ। ਹੁਣ ਜੇ ਬੰਦਾ ਕਹੇ ਕਿ ਮੈਨੂੰ ਵੀ ਮਿਲੇ, ਹੁਣ ਜਿੱਦਾਂ ਇਹਨੂੰ ਇੱਦਾਂ ਦੁਨਿਆਵੀ ਤਰੀਕੇ ਨਾਲ ਕਹਿ ਲਓ ਕਿ ਜੇ ਇੱਕ ਦੇ ਘਰ 'ਚ ਗੁਲਾਬ ਦੇ ਫੁੱਲਾਂ ਦੀ ਮਹਿਕ ਆ ਰਹੀ ਹੈ ਤਾਂ ਬੰਦਾ ਖੜਾ ਹੈ ਉਹਦੀ ਕੰਧ ਦੇ ਨਾਲ ਬਾਹਰਲੇ ਪਾਸੇ, ਤਾਂ ਬੰਦਾ ਕਹਿੰਦਾ ਯਾਰ ਇਹਦੇ ਘਰ ਤੋਂ ਬੜੀ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ, ਬੜੀ ਗੁਲਾਬਾਂ ਦੀ ਮਹਿਕ ਆ ਰਹੀ ਹੈ। ਫਿਰ ਰੱਬ ਨੂੰ ਕਹੇ, ਰੱਬਾ ਹੈ ਕਮਾਲ ਦੀ ਗੱਲ ਕਿ ਮੈਂ ਵੀ ਇਸ ਦੁਨੀਆ ਤੇ ਰਹਿੰਦਾ ਆ, ਇਹ ਵੀ ਇਸ ਦੁਨੀਆ ਤੇ ਰਹਿੰਦਾ ਹੈ, ਇਹਦੇ ਘਰ ਚੋਂ ਗੁਲਾਬਾਂ ਦੀ ਮਹਿਕ ਆ ਰਹੀ ਹੈ ਤਾਂ ਮੇਰੇ ਘਰ ਚੋਂ ਆਉਂਦੀ ਨਹੀਂ। ਤਾਂ ਰੱਬਾ ਤੂੰ ਬੜਾ ਪੱਖ ਕਰਦਾ ਇਹਦਾ, ਉਹਨੂੰ ਫੁੱਲਾਂ ਦੀ ਮਹਿਕ ਦੇ ਦਿੱਤੀ ਤਾਂ ਮੈਨੂੰ ਕੀ ਦਿੱਤਾ, ਤੂੰ ਮੇਰੇ ਘਰ 'ਚ ਮਹਿਕ ਹੀ ਨਹੀਂ ਦਿੱਤੀ। ਰੱਬਾ ਫਰਕ ਕਰਦਾ ਤੂੰ ਸਾਡੇ ਵਿੱਚ। ਤਾਂ ਜੇ ਰੱਬ ਦੀ ਆਵਾਜ਼ ਸੁਣੋ ਤਾਂ ਰੱਬ ਨੇ ਕੀ ਕਹਿਣਾ? ਉਹ ਕਹਿਣਾ ਪੁੱਤਰ ਮੈਂ ਫਰਕ ਨਹੀਂ ਕਰਦਾ। ਦਰਅਸਲ ਉਹਨੇ ਕਿਆਰੀ 'ਚ ਫੁੱਲ ਬੀਜੇ ਐ, ਉਹਨੇ ਕਿਆਰੀ 'ਚ ਕਲਮਾਂ ਲਾਈਆਂ ਐ ਗੁਲਾਬ ਦੀਆਂ। ਹੁਣ ਫੁੱਲ ਉਹਨੇ ਲਾਏ ਆ, ਉਹਨੇ ਬੀਜੇ ਸੀ ਬੀਜ, ਤਾਂ ਉਹਨੇ ਜੋ ਧਰਤੀ ਨੂੰ ਦੇਣਾ ਹੈ, ਮੇਰੀ ਰਹਿਮਤ ਨੇ ਜਿੱਦਾਂ ਦਾ ਬੀਜ ਉਹਨੂੰ ਦੇਣਾ ਹੈ, ਉਹਨੇ ਸਾਨੂੰ ਦਿੱਤਾ ਹੈ, ਉਦਾਂ ਦਾ ਹੀ ਉਹਨੂੰ ਪੌਦਾ ਬਣਾ ਕੇ ਦੇਣਾ। ਜ਼ਰਾ ਗੌਰ ਕਰਨਾ ਕਿ ਜਿਹੜੇ ਬੰਦੇ ਨੇ ਜਿਹੜਾ ਬੀਜ ਬੋਇਆ ਹੈ ਉਹਨੂੰ ਹੀ ਰਹਿਮਤ ਨਾਲ, ਉਹ ਸੋਹਣੇ ਖੁਦਾ ਦੀ ਰਹਿਮਤ ਨਾਲ ਉਹ ਬੀਜ ਬਣ ਜਾਣਾ, ਉਹ ਫੁੱਲ ਬਣ ਜਾਣਾ ਹੈ। ਹੁਣ ਕਸੂਰ ਇਹਦੇ 'ਚ ਕਿਹਦਾ ਹੈ? ਕਿ ਜੇ ਬੰਦਾ ਸੋਚੇ, ਫਕਰ ਲੋਕ ਕਹਿੰਦੇ ਜੇ ਬੰਦਾ ਸੋਚੇ ਤੇ ਕਸੂਰ ਕਿਹਦਾ ਹੈ? ਉਹ ਭਾਈ ਜਿਹਨੇ ਘਰ 'ਚ ਗੁਲਾਬ ਲਾਏ ਉਹਦੇ ਘਰੋਂ ਗੁਲਾਬਾਂ ਦੀ ਮਹਿਕ ਆਣੀ ਹੈ, ਤੂੰ ਵੀ ਲਾ ਲੈ, ਤੂੰ ਲਾਏ ਨਹੀਂ, ਉੱਦਾਂ ਹੀ ਸ਼ਿਕਵੇ ਸ਼ਿਕਾਇਤਾਂ ਕਰੀ ਜਾਂਦਾ ਰੱਬ ਨਾਲ। ਉਹ ਕਹਿੰਦੇ ਲੋਕਾਂ ਤੋਂ ਸੜੀ ਜਾਂਦਾ ਹੈ, ਇਹ ਨਹੀਂ ਕੋਸ਼ਿਸ਼ ਕਰਦਾ ਕਿ ਮੈਂ ਵੀ ਦੇਖਾਂ ਵੀ ਇਹਦੇ ਘਰੋਂ ਗੁਲਾਬਾਂ ਦੀ ਖੁਸ਼ਬੂ ਆ ਰਹੀ ਹੈ ਤਾਂ ਇਹਨੇ ਕੋਈ ਚੰਗਾ ਕਰਮ ਕੀਤਾ ਹੋਏਗਾ, ਇਹਨੇ ਕੋਈ ਬੀਜ ਲਾਇਆ ਹੋਏਗਾ ਤਾਂ ਹੀ ਗੁਲਾਬਾਂ ਦੀ ਖੁਸ਼ਬੂ ਆ ਰਹੀ ਹੈ, ਮੈਂ ਵੀ ਲਾ ਲੈਂਦਾ ਹਾਂ।
ਮੈਂ ਵੀ ਕੋਈ ਚੰਗਾ ਕਰਮ ਕਰ ਲੈਂਦਾ ਆ। ਜ਼ਰਾ ਗੌਰ ਕਰੋ ਬਾਬਾ ਜੀ, ਕਿਉਂਕਿ ਉਹਦੀ ਰਹਿਮਤ ਜਿਹੜੀ ਹੈ, ਇਹ ਫਕੀਰ ਲੋਕਾਂ ਨੇ ਫਰਮਾਇਆ ਹੈ, ਖੁਸ਼ੀ ਵੀ ਉਹਦੀ ਰਹਿਮਤ ਹੈ ਬਾਬਾ ਜੀ। ਖੁਸ਼ੀ ਉਹਦੀ ਰਹਿਮਤ ਨਾਲ ਹੀ ਆਉਂਦੀ ਹੈ। ਉਹ ਰਹਿਮਤ ਜਿਹੜੀ ਹੈ ਉਹ ਚੰਗੇ ਅਮਾਲਾਂ ਦੇ ਨਾਲ ਜੁੜੀ ਹੋਈ ਹੈ। ਜ਼ਰਾ ਗੌਰ ਕਰਨਾ। ਔਰ ਚੰਗੇ ਅਮਾਲਾਂ ਵਾਲਾ ਜਿਹੜਾ ਸ਼ਖਸ ਹੋਏਗਾ ਨਾ, ਉਹਦੀ ਰੂਹ ਨੂੰ ਸਕੂਨ ਹੋਏਗਾ। ਇਹ ਫਕਰ ਲੋਕਾਂ ਫਰਮਾਇਆ ਕਿ ਜਿਹੜੇ ਅਮਾਲ ਚੰਗੇ ਹੋਣਗੇ ਨਾ, ਉਹਦੀ ਰੂਹ ਨੂੰ ਸਕੂਨ ਹੋਏਗਾ। ਚੰਗੇ ਅਮਲ ਕਰਕੇ ਰੁੱਖੀ ਮਿੱਸੀ ਖਾ ਕੇ ਵੀ ਚੈਨ ਦੀ ਨੀਂਦ ਸੋਏਗਾ। ਤੇ ਜਿਹਨੇ ਮਾੜਾ ਕਰਮ ਕੀਤਾ ਹੋਏਗਾ ਨਾ, ਉਹ ਦੇਸੀ ਘਿਓ ਦਾ ਪੀਪਾ ਵੀ ਉਹਦੇ ਸਾਹਮਣੇ ਰੱਖ ਦਿਓ, ਰੋਟੀ ਦੇ ਵਿੱਚ ਸਬਜ਼ੀਆਂ 36 ਪ੍ਰਕਾਰ ਦੇ ਭੋਜ ਵੀ ਉਹਨੂੰ ਲਵਾ ਦਿਓ, ਨੀਂਦ ਉਹਨੂੰ ਤਾਂ ਵੀ ਨਹੀਂ ਸਕੂਨ ਦੀ ਆਉਣੀ। ਸੋ ਚੰਗਿਆਂ ਨਾਲ, ਤਾਂ ਹੀ ਤਾਂ ਕਿ ਵੀ ਚੰਗਿਆਂ ਨਾਲ ਜੁੜ ਕੇ ਮਾੜੇ ਵੀ ਤਰ ਜਾਂਦੇ ਆ, ਕਿਉਂਕਿ ਚੰਗੇ ਜਿਹੜੇ ਹੁੰਦੇ ਉਹ ਚੰਗਿਆਈਆਂ ਨਾਲ ਜੋੜ ਦਿੰਦੇ ਆ ਬਾਬਾ ਜੀ। ਜ਼ਰਾ ਗੌਰ ਕਰਨਾ, ਅੰਦਰ ਦੀਆਂ ਬੁਰਾਈਆਂ ਨੂੰ ਹਟਾ ਕੇ ਉਹ ਚੰਗਿਆਈਆਂ ਨਾਲ ਜੋੜ ਦਿੰਦੇ ਆ। ਔਰ ਜਦੋਂ ਬੰਦਾ ਚੰਗਿਆਈਆਂ ਦੇ ਨਾਲ ਜੁੜ ਜਾਂਦਾ ਹੈ, ਫਕੀਰ ਲੋਕਾਂ ਦਾ ਫਰਮਾਨਾ ਹੈ ਕਿ ਜਦੋਂ ਬੰਦਾ ਚੰਗੇ ਅਮਾਲਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ, ਚੰਗਿਆਈਆਂ ਦੇ ਨਾਲ ਜੁੜ ਜਾਂਦਾ ਹੈ, ਤਾਂ ਆਪੇ ਹੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਸਕੂਨ, ਉਹਦੀ ਰਹਿਮਤ ਆਉਣਾ ਸ਼ੁਰੂ ਹੋ ਜਾਂਦਾ ਹੈ। ਔਰ ਉਹਦੀ ਰਹਿਮਤ ਜਿਹੜੀ ਹੈ ਉਹ ਚੰਗੇ ਅਮਾਲਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ ਜੁੜੀ ਹੈ ਬਾਬਾ ਜੀ। ਹੁਣ ਬੰਦਾ ਖੁਸ਼ੀਆਂ ਬਾਹਰ ਲੱਭੇ, ਮੈਂ ਇਹਨੂੰ ਮਿਲ ਆਵਾਂ, ਆਹ ਰਿਸ਼ਤੇਦਾਰ ਨੂੰ ਮਿਲ ਆਵਾਂ ਮੈਨੂੰ ਖੁਸ਼ੀ ਮਿਲ ਜੂ, ਮੈਂ ਉਸ ਰਿਸ਼ਤੇਦਾਰ ਨੂੰ ਮਿਲ ਆਵਾਂ ਮੈਨੂੰ ਖੁਸ਼ੀ ਮਿਲ ਜੂ, ਜਾਂ ਮੈਂ ਇਸ ਥਾਂ 'ਤੇ ਜਾ ਆਵਾਂ ਮੈਂ ਖੁਸ਼ੀ ਮਿਲ ਜੂ, ਜਾਂ ਉਸ ਥਾਂ 'ਤੇ ਜਾ ਆਵਾਂ ਮੈਂ ਖੁਸ਼ੀ ਮਿਲ ਜੂ। ਪਰ ਇਹ ਗੱਲ ਯਾਦ ਰੱਖਣਾ, ਉਹ ਪਲ ਦੋ ਪਲ ਦੀ ਘੜੀ ਦੀ ਘੜੀ ਹੋਣੀ ਹੈ। ਔਰ ਜੇ ਅੱਗੇ ਉੱਥੇ ਲੜ ਪਏ, ਕਲੇਸ਼ ਹੋ ਗਿਆ, ਤਾਂ ਬਸ ਫਿਰ ਪਲ ਦੋ ਪਲ ਘੜੀ ਦੀ ਘੜੀ ਵੀ ਜਿਹੜੀ ਖੁਸ਼ੀ ਉਹ ਵੀ ਗਈ। ਅਸਲ ਖੁਸ਼ੀ ਕਿਹੜੀ ਹੈ? ਚੰਗਿਆਈ ਦੇ ਨਾਲ ਜੁੜ ਕੇ ਬਾਬਾ ਜੀ। ਜ਼ਰਾ ਗੌਰ ਕਰਨਾ ਇੱਥੇ, ਉਹ ਫਕੀਰਾਂ ਦਾ ਕਹਿਣਾ ਇਹ ਹੈ ਕਿ ਭਾਈ ਚੰਗੇ ਬੀਜ ਬੋਈ, ਕਿਉਂਕਿ ਜੋ ਬੰਦਾ ਬੀਜਦਾ ਹੈ ਉਹੀ ਵੱਢਣਾ ਪੈਂਦਾ ਹੈ। ਜੇ ਬੰਦਾ ਕਵੇ ਜੀ ਜ਼ਿੰਦਗੀ 'ਚ ਪਰੇਸ਼ਾਨੀ ਹੈ, ਉਹ ਕਹਿ ਦੇਣਾ ਯਾਰ ਤੇਰੇ ਪਿਛਲੇ ਜਨਮਾਂ ਦੇ ਕਰਮ ਹੈ, ਤਾਂ ਠੀਕ ਹੈ ਹੋਣਗੇ। ਜ਼ਰਾ ਗੌਰ ਕਰ ਲਓ ਵੀ ਹੋਣਗੇ, ਠੀਕ ਹੈ, ਪਰ ਹੁਣ ਜੋ ਚੱਲ ਰਿਹਾ ਹੈ ਉਹਦੇ 'ਚ ਤਾਂ ਚੰਗਾ ਕਰ ਲਵਾਂ ਮੈਂ, ਉਹਦੇ 'ਚ ਅੱਛਾਈ ਜੋੜ ਲਵਾਂ ਮੈਂ, ਕਿਉਂਕਿ ਚੰਗਿਆਈ ਕੀਤੀ ਜਿਹੜੀ ਹੈ ਉਹ ਤੁਹਾਡੀ ਰੂਹ ਨੂੰ ਸਕੂਨ ਦਿੰਦੀ ਹੈ। ਜਿੱਦਾਂ ਨਾ ਇੱਕ ਵਾਰੀ ਅਸੀਂ ਕਲਿਆਣਪੁਰ ਬੈਠੇ, ਬਾਬਾ ਮੋਕਮਦੀਨ ਸ਼ਾਹ ਵਲੀ ਅੱਲਾ ਜੀ ਦਾ ਦਰਬਾਰ ਹੈ ਔਰ ਮਾਈ ਜੀਨਾ ਜੀ ਦਾ ਦਰਬਾਰ ਹੈ ਉੱਥੇ। ਉੱਥੇ ਗਏ ਤਾਂ ਬਾਬੇ ਬੈਠਦੇ ਸੀ ਉੱਥੇ। ਉਹਨਾਂ ਕੋਲੇ ਕੋਈ ਬੰਦਾ ਆਇਆ ਤਾਂ ਉਹ 11ਵੀਂ ਸ਼ਰੀਫ ਦੀ ਕੁਦਰਤੀ ਗੱਲ ਚੱਲ ਪਈ। ਤਾਂ ਉਹ ਬਾਬੇ ਕਹਿਣ ਲੱਗੇ, ਕਹਿੰਦੇ ਵੀ 11ਵੀਂ ਜਿਹੜੀ ਹੈ ਉਹ ਜ਼ਰੂਰੀ ਥੋੜ੍ਹੀ ਆਪਾਂ ਇੱਦਾਂ ਦੇਣੀ ਬਣਾ ਕੇ, ਵੀ ਜੇ ਸਾਡੇ ਘਰ ਪਰਿਵਾਰ 'ਚ ਜਿੱਦਾਂ ਨਹੀਂ ਪਤਾ ਕਿਸੇ ਨੂੰ, ਜਾਂ ਕਈ ਵਾਰੀ ਕੋਈ ਨਹੀਂ ਮੰਨਦਾ ਹੁੰਦਾ, ਤਾਂ ਆਪਾਂ ਆਪਣਾ ਕਰਮ ਕਰਨਾ ਹੈ ਨਾ, ਆਪਾਂ ਆਪਣਾ ਕਰਮ ਕਰਨਾ। ਉਹ ਕਹਿੰਦੇ ਜਾ ਜੇ ਤੈਨੂੰ ਸਕੂਨ ਨਾ ਮਿਲਿਆ ਤਾਂ ਫੇਰ ਗੱਲ ਕਰੀਂ, ਜੇ ਤੇਰੀ ਕਬੂਲ ਨਾ ਹੋਈ 11ਵੀਂ ਤਾਂ ਫੇਰ ਗੱਲ ਕਰੀਂ।
ਜਾਂ ਮੈਂ ਕਿਸੇ ਸਥਾਨ ਤੇ ਜਾਵਾਂ ਮੈਨੂੰ ਖੁਸ਼ੀ ਮਿਲ ਜੂ, ਜਾਂ ਮੈਂ ਕਿਤੇ ਹੋਰ ਜਾਇਆ ਮੈਂ ਖੁਸ਼ੀ ਮਿਲ ਜੂ। ਇੱਦਾਂ ਹੁੰਦਾ ਕਈ ਵਾਰ ਬੰਦਾ ਬਾਹਰੋਂ ਖੁਸ਼ੀਆਂ ਲੱਭਦਾ ਹੈ। ਠੀਕ ਹੈ, ਮਿਲਣਾ ਮਿਲਾਪ ਕਰਨਾ ਉਹ ਵੀ ਅਵਸ਼ਕ ਹੈ, ਪਰ ਗੱਲ ਇਹ ਹੈ ਵੀ ਉਹ ਚਾਰ ਪਲ ਦੀ ਖੁਸ਼ੀ ਹੈ, ਔਰ ਉੱਥੇ ਵੀ ਜੇ ਕੋਈ ਕਨਫਲਿਕਟ ਹੋ ਗਿਆ ਤੁਹਾਡੇ ਵਿੱਚ ਤਾਂ ਉੱਥੇ ਵੀ ਪੈ ਗਿਆ ਚੱਕਰ। ਹੁਣ ਹਰ ਵੇਲੇ ਜਿਹੜੀ ਖੁਸ਼ੀ, ਜਿਹੜਾ ਸਕੂਨ, ਜਿਹੜੀ ਸ਼ਾਂਤੀ ਇਨਸਾਨ ਮੰਗਦਾ ਹੈ, ਜੋ ਹਜ਼ਰਤ ਮੌਲਾਨਾ ਰੂਮੀ ਸਾਹਿਬ ਨੇ ਫਰਮਾਈ ਹੈ ਕਿ ਉਹ ਤੇਰੇ ਅੰਦਰ ਵਸਦੀ ਹੈ, ਉਦੋਂ ਉਜਾਗਰ ਹੁੰਦੀ, ਯਾਨੀ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਤੂੰ ਨੇਕ ਅਮਾਲ ਕਰਦਾ, ਚੰਗੇ ਕਰਮ ਕਰਦਾ ਹੈ, ਤਾਂ ਉਹ ਰੱਬ ਦੀ ਰਹਿਮਤ ਉੱਤੇ ਖੁਸ਼ ਹੁੰਦੀ ਹੈ, ਕਿਉਂਕਿ ਰੱਬ ਖੁਸ਼ ਹੁੰਦਾ, ਔਰ ਜਦੋਂ ਰੱਬ ਖੁਸ਼ ਹੁੰਦਾ ਉਦੋਂ ਰਹਿਮਤਾਂ ਮਿਲਦੀਆਂ। ਜਿੱਦਾਂ ਨਾ ਇੱਕ ਵਾਰੀ ਇੱਦਾਂ ਫਕੀਰਾਂ ਕੋਲ ਬੈਠੇ ਤਾਂ ਉੱਥੇ ਗੱਲ ਚੱਲ ਪਈ ਬਾਬਾ ਜੀ ਕੁਦਰਤੀ 11ਵੀਂ ਸ਼ਰੀਫ ਦੀ, ਕਿ 11ਵੀਂ ਜਦੋਂ ਦੇਣੀ ਹੈ। ਹੁਣ ਉਹ ਮੁੰਡਾ ਕਿਤੇ ਬਾਹਰ ਰਹਿੰਦਾ ਸੀ, ਜਿਹੜੀ ਗੱਲ ਚੱਲਦੀ ਵੀ ਸੀ ਬੈਠੇ ਬੈਠੇ, ਉਹ ਕਿਤੇ ਬਾਹਰ ਰਹਿੰਦਾ ਸੀ, ਉੱਥੇ ਨਾ ਬਣਾਉਣ ਨੂੰ ਨਾ ਕੁਛ ਇੱਦਾਂ, ਕਿਤੇ ਪੜ੍ਹਨ ਗਿਆ ਹੋਇਆ ਸੀ, 11ਵੀਂ ਦੇਣੀ। ਉਹ ਬਾਬੇ ਕਹਿਣ ਲੱਗੇ, ਕਹਿੰਦੇ ਭਾਈ 11ਵੀਂ ਕਿਸੇ ਭੁੱਖੇ ਨੂੰ ਹਜ਼ੂਰ ਗੌਸੇ ਆਜ਼ਮ ਨੂੰ ਸਲਾਮ ਕਹਿ ਕੇ, ਉਹਨਾਂ ਦਾ ਨਾਮ ਲੈ ਕੇ, ਜਾਂ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੇ ਸੁਬਾਨੀ ਪਿਰਾਣੇ ਪੀਰ ਦਸਤਗੀਰ ਜੀ 11ਵੀਂ ਵਾਲੀ ਸੱਚੀ ਸਰਕਾਰ ਮੀਰਾ ਗੌਸ ਪਾਕ ਜੀ, ਮੇਰਾ ਸਲਾਮ ਕਬੂਲ ਕਰਨਾ। ਜੇ ਇਹਦਾ ਸਲਾਮ ਆਉਂਦਾ ਹੈ ਉਹਨਾਂ ਦਾ ਪੜ੍ਹਨਾ ਤਾਂ ਪੜ੍ਹ ਲੈਣਾ, ਨਹੀਂ ਤੇ ਉਹਨਾਂ ਦਾ ਨਾਮ ਲੈ ਕੇ ਕਹਿੰਦੇ ਕਿਸੇ ਭੁੱਖੇ ਨੂੰ ਰੋਟੀ ਖਵਾ ਦੇ, ਤੇਰੀ 11ਵੀਂ ਕਬੂਲ ਹੋ ਜਾਣੀ ਹੈ। ਜ਼ਰਾ ਗੌਰ ਕਰਨਾ, ਯਾਨੀ ਕਿ ਨੇਕ ਅਮਾਲ, ਉਹਦੇ ਨਾਲ ਵੀ ਉਹਨਾਂ ਨੂੰ ਚੰਗੇ ਅਮਾਲ ਹੀ ਜਿਹੜੇ ਹੈ ਉਹੀ ਕਬੂਲ ਕਰਦੇ ਆ ਉਹ ਬਾਬਾ ਜੀ। ਕਿਸੇ ਭੁੱਖੇ ਨੂੰ ਰੋਟੀ ਖਵਾ ਕੇ ਤੈਨੂੰ ਜੋ ਸਕੂਨ ਮਿਲਣਾ ਹੈ, ਤਾਂ ਹੀ ਫਕੀਰਾਂ ਫਰਮਾਇਆ, ਹਜ਼ਰਤ ਅਲੀ ਸਾਹਿਬ ਨੇ ਫਰਮਾਇਆ ਕਿ ਮੈਂ ਖੁਦ ਨੂੰ ਖਾ ਲਾਂਗਾ, ਮੈਂ ਖੁਦ ਖਾ ਲਾਂਗਾ ਤਾਂ ਉਹ ਮੇਰਾ ਪੇਟ ਭਰੇਗਾ, ਪਰ ਜੇ ਮੈਂ ਕਿਸੇ ਭੁੱਖੇ ਨੂੰ ਖਵਾਵਾਂਗਾ ਖਾਣਾ ਤਾਂ ਮੇਰਾ ਯਾਰ ਖੁਸ਼ ਹੋਏਗਾ, ਮੇਰਾ ਰੱਬ ਰਾਜ਼ੀ ਹੋਏਗਾ। ਫਿਰ ਜਿਹਦਾ ਰੱਬ ਰਾਜ਼ੀ ਹੋ ਗਿਆ ਬਾਬਾ ਜੀ, ਉਹਨੂੰ ਰਹਿਮਤਾਂ ਦੀ ਕਮੀ ਥੋੜ੍ਹੀ ਰਹਿੰਦੀ, ਕਿਉਂਕਿ ਜਦੋਂ ਉਹ ਖੁਸ਼ ਹੋ ਜਾਂਦਾ ਉਹ ਤਾਂ ਬੇਹਿਸਾਬ ਦਿੰਦਾ। ਸੋ ਇਸ ਲਈ ਉਹ ਜਿਹੜੀ ਖੁਸ਼ੀ ਅੰਦਰ ਹੈ ਨਾ, ਜੇ ਉਸ ਨੂੰ ਪਾਣਾ ਚਾਹੁੰਦੇ ਆ ਤਾਂ ਫਕੀਰਾਂ ਨੇ ਇਹ ਰਾਹ ਦੱਸਿਆ ਹੈ ਕਿ ਨੇਕ ਅਮਾਲ, ਚੰਗੇ ਕਰਮ ਬਾਬਾ ਜੀ। ਬਾਕੀ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਸਲਾਮ ਪੀਰਾਂ ਫਕੀਰਾਂ, ਸਾਈਂ ਲੋਕਾਂ, ਗੁਰੂਆਂ, ਰਹਿਬਰਾਂ ਨੂੰ ਜੈ ਸਾਈਂ ਜੀ ਦੀ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ ਔਰ ਕਮੈਂਟ ਜ਼ਰੂਰ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਤਾਂ ਕਿ ਇਹ ਵੀਡੀਓਜ਼ ਤੁਹਾਡੇ ਪਿਆਰਿਆਂ ਤੱਕ ਵੀ ਪਹੁੰਚਣ। ਸੋ ਖੁਸ਼ ਰਹੋ, ਆਬਾਦ ਰਹੋ, ਜੈ ਸਾਈਂ ਜੀ ਦੀ।